ਦਾ ਕਿ ਮਦਰ ਜ਼ਿਆਦਾ ਤੰਗ ਹੋ ਗਏ ਆ। ਤੇ ਮੈਂ ਕਿਹਾ ਡਾਕਟਰਾਂ ਨੇ, ਉੱਥੋਂ ਲੋਕਲ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਕਿ ਕਹਿੰਦੇ ਕਿ ਸਿਵਲ ਹਸਪੀਟਲ ਜਾਂ ਕਿਤੇ ਵੀ ਤੁਸੀਂ ਹਸਪੀਟਲ ਲੈ ਜਾਓ, ਕੰਡੀਸ਼ਨ ਸੀਰੀਅਸ ਆ। ਉਸ ਤੋਂ ਬਾਅਦ ਮੈਂ ਫਾਦਰ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਇੱਦਾਂ ਵਾ, ਮੈਂ ਉਹਨਾਂ ਨੂੰ ਬੋਲਿਆ ਕਿ ਤੁਸੀਂ ਹਸਪੀਟਲ ਲੈ ਜਾਓ ਸਿਵਲ 'ਚ, ਮੈਂ ਆ ਗਿਆ, ਤੁਸੀਂ ਲੈ ਕੇ ਚੱਲੋ। ਉਹ ਆਟੋ 'ਚ ਉਹਨਾਂ ਨੇ ਬਿਠਾਇਆ, ਉਹ ਲੈ ਕੇ ਆ ਗਏ ਆ। ਉਹਨਾਂ ਦੀ ਸੀਰੀਅਸ ਜ਼ਿਆਦਾ ਕੰਡੀਸ਼ਨ ਸੀ। ਰਸਤੇ 'ਚ ਕੀ ਹੋਇਆ, ਇਹਨਾਂ ਨੇ ਸਟੈਂਡ ਵਾਲਿਆਂ ਨੇ ਖਿਲਾਰ ਲਿਆ। ਇਹਨਾਂ ਨੇ ਇੰਨੀ ਬਦਤਮੀਜ਼ੀ ਕੀਤੀ ਆ, ਇੰਨਾ ਰਫ ਲੈਂਗੁਏਜ ਬੋਲੇ ਕਿ ਜਿੰਨੀ ਦੇਰ ਤੱਕ ਤੁਸੀਂ ਪਰਚੀ ਨਹੀਂ ਕਟਾਓਗੇ, ਉਨੀ ਦੇਰ ਤੱਕ ਆਪਾਂ ਅੱਗੇ ਨਹੀਂ ਜਾਣ ਦੇਣਾ। ਠੀਕ ਹੈ ਜੀ, 10 ਮਿੰਟ, 12 ਮਿੰਟ ਘੱਟੋ ਘੱਟ ਇਹਨਾਂ ਨੇ ਚੰਗਾ ਮਤਲਬ ਬਹਿਸ ਬਸਾਈ ਕੀਤੀ ਆ। ਪੂਰਾ ਗੁੰਡਾਗਰਦੀ ਕਰਦੇ ਆ। ਉਹ ਕਹਿੰਦੇ ਆ ਕਿ ਤੁਹਾਡੇ ਕੋਲ ਜੋ ਹੁੰਦਾ ਤੁਸੀਂ ਕਰ ਲਓ, ਪਰ ਸਾਨੂੰ ਪਹਿਲੇ ਪਰਚੀ ਕਟਾ ਕੇ ਦਿਓ। ਸ਼ਾਮੀ 7 ਵਜੇ ਦਾ ਟਾਈਮ ਸੀ ਅੱਜ। ਮੈਨੂੰ ਫੋਨ ਆਇਆ, ਮੈਂ ਡਿਊਟੀ ਤੇ ਸੀ, ਮੈਨੂੰ ਫੋਨ ਆਇਆ ਵਾ ਮੇਰੇ ਫਾਦਰ ਸਾਹਿਬ ਦਾ ਕਿ ਮਦਰ ਜ਼ਿਆਦਾ ਤੰਗ ਹੋ ਗਏ ਆ। ਤੇ ਮੈਂ ਕਿਹਾ ਡਾਕਟਰਾਂ ਨੇ, ਉੱਥੋਂ ਲੋਕਲ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਕਿ ਕਹਿੰਦੇ ਕਿ ਸਿਵਲ ਹਸਪੀਟਲ ਜਾਂ ਕਿਤੇ ਵੀ ਤੁਸੀਂ ਹਸਪੀਟਲ ਲੈ ਜਾਓ, ਕੰਡੀਸ਼ਨ ਸੀਰੀਅਸ ਆ। ਉਸ ਤੋਂ ਬਾਅਦ ਮੈਂ ਫਾਦਰ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਇੱਦਾਂ ਵਾ, ਮੈਂ ਉਹਨਾਂ ਨੂੰ ਬੋਲਿਆ ਕਿ ਤੁਸੀਂ ਹਸਪੀਟਲ ਲੈ ਜਾਓ ਸਿਵਲ 'ਚ, ਮੈਂ ਆ ਗਿਆ, ਤੁਸੀਂ ਲੈ ਕੇ ਚੱਲੋ। ਉਹ ਆਟੋ 'ਚ ਉਹਨਾਂ ਨੇ ਬਿਠਾਇਆ, ਉਹ ਲੈ ਕੇ ਆ ਗਏ ਆ। ਉਹਨਾਂ ਦੀ ਸੀਰੀਅਸ ਜ਼ਿਆਦਾ ਕੰਡੀਸ਼ਨ ਸੀ। ਰਸਤੇ 'ਚ ਕੀ ਹੋਇਆ, ਇਹਨਾਂ ਨੇ ਸਟੈਂਡ ਵਾਲਿਆਂ ਨੇ ਖਿਲਾਰ ਲਿਆ। ਇਹਨਾਂ ਨੇ ਇੰਨੀ ਬਦਤਮੀਜ਼ੀ ਕੀਤੀ ਆ, ਇੰਨਾ ਰਫ ਲੈਂਗੁਏਜ ਬੋਲੇ ਕਿ ਜਿੰਨੀ ਦੇਰ ਤੱਕ ਤੁਸੀਂ ਪਰਚੀ ਨਹੀਂ ਕਟਾਓਗੇ, ਉਨੀ ਦੇਰ ਤੱਕ ਆਪਾਂ ਅੱਗੇ ਨਹੀਂ ਜਾਣ ਦੇਣਾ। ਠੀਕ ਹੈ ਜੀ, 10 ਮਿੰਟ, 12 ਮਿੰਟ ਘੱਟੋ ਘੱਟ ਇਹਨਾਂ ਨੇ ਚੰਗਾ ਮਤਲਬ ਬਹਿਸ ਬਸਾਈ ਕੀਤੀ ਆ ਤੇ ਜਿੰਨੀ ਦੇਰ ਤੱਕ ਪਰਚੀ ਨਹੀਂ ਕਟਾਓਗੇ, ਉਨੀ ਦੇਰ ਤੱਕ ਅਸੀਂ ਅੱਗੇ ਨਹੀਂ ਜਾਣ ਦੇਣਾ ਹੈਗਾ। ਸੀਰੀਅਸ ਕੰਡੀਸ਼ਨ ਸੀ ਤੇ ਕਾਫੀ ਮਤਲਬ ਪੇਰੈਂਟਸ ਨੇ, ਫਾਦਰ ਸਾਹਿਬ ਨੇ ਕਿਹਾ ਵੀ ਆ ਕਿ ਤੁਸੀਂ ਪੈਸੇ ਲੈ ਲਓ ਜਿੰਨੇ ਲੈਣੇ ਆ। ਉਹ ਮਤਲਬ ਰੋਣ ਵਰਗੇ, ਪੂਰਾ ਹੀ ਰੋਣ ਹੀ ਲੱਗ ਗਏ ਸੀ ਕਿ ਤੁਸੀਂ ਲੈ ਲਓ ਕਿ ਸਾਨੂੰ ਕਮ ਸੇ ਕਮ ਐਮਰਜੈਂਸੀ 'ਚ ਪੇਸ਼ੈਂਟ ਨੂੰ ਪਹੁੰਚਾ ਲੈਣ ਦਿਓ। ਠੀਕ ਹੈ ਜੀ, ਪਰ ਇਹਨਾਂ ਨੇ ਇੱਕ ਨਹੀਂ ਸੁਣੀ, ਉਲਟ ਪੂਰਾ ਗੁੰਡਾਗਰਦੀ ਕਰਦੇ ਆ। ਉਹ ਕਹਿੰਦੇ ਆ ਕਿ ਤੁਹਾਡੇ ਕੋਲ ਜੋ ਹੁੰਦਾ ਤੁਸੀਂ ਕਰ ਲਓ, ਪਰ ਸਾਨੂੰ ਪਹਿਲੇ ਪਰਚੀ ਕਟਾ ਕੇ ਦਿਓ। ਚਲੋ ਮੇਰੇ ਨਾਲ ਅੱਜ ਹੱਡ ਬੀਤੀ ਆ, ਆਮ ਜਨਤਾ ਨਾਲ ਕਿੰਨਾ ਕੁਛ ਹੋ ਰਿਹਾ। ਜੇ ਕੁਛ ਹੋ ਜਾਂਦਾ, ਮੈਂ ਪੁੱਛਣਾ ਚਾਹੁੰਦਾ ਡੀਸੀ ਸਾਹਿਬ ਨੂੰ, ਸਿਵਲ ਪ੍ਰਸ਼ਾਸਨ ਨੂੰ, ਸਿਵਲ ਸਰਜਨ ਨੂੰ ਕਿ ਜੇ ਮੇਰੀ ਮਦਰ ਨੂੰ ਕੁਛ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਆ? ਮੰਨ ਲਿਆ ਕਿ ਇਹਨਾਂ ਨੇ ਠੇਕਾ ਭਰਿਆ ਆਪਣਾ, ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਪੈਸੇ ਦੇਣ ਤੋਂ ਵੀ ਨਹੀਂ ਮੁੱਕਰੇ, ਪਰ ਕਮ ਸੇ ਕਮ ਪੇਸ਼ੈਂਟ ਨੂੰ ਤਾਂ ਜ਼ਰੂਰੀ ਸੀ ਨਾ ਐਮਰਜੈਂਸੀ। ਅਸੀਂ ਕਿਤੇ ਉੱਡ ਕੇ ਤੇ ਆਟੋ ਵਾਲੇ ਨੇ ਚੱਲ ਨਹੀਂ ਸੀ ਜਾਣਾ। ਬਸ ਕਮ ਸੇ ਕਮ ਇੱਕ ਪੇਸ਼ੈਂਟ ਨੂੰ ਐਮਰਜੈਂਸੀ 'ਚ ਐਡਮਿਟ ਕਰਵਾ ਕੇ ਤੁਸੀਂ ਲੈ ਲਓ। ਜਿੰਨੀ ਦੇਰ ਤੱਕ ਮੇਰੇ ਫਾਦਰ ਸਾਹਿਬ ਨੇ ਫਿਰ ਪਰਚੀ ਦੇ ਪੈਸੇ ਦਿੱਤੇ ਆ 40-50, ਚਲੋ ਜੋ ਵੀ ਹੈ, ਫਿਰ ਉਹਨਾਂ ਨੇ ਜਾਣ ਦਿੱਤਾ ਵਾ। ਔਰ ਤੋਂ ਪਹਿਲੇ ਇਹਨਾਂ ਨੇ ਜਾਣ ਦਿੱਤਾ ਹੈਗਾ। ਮੈਂ ਮੰਗ ਕਰਦਾ ਵਾਂ ਕਿ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਬਹੁਤ ਜ਼ਿਆਦਾ ਇਹਨਾਂ ਨੇ ਬਦਤਮੀਜ਼ੀ ਬੋਲੀ ਹੈ। ਫਾਦਰ ਸਾਹਿਬ ਮੇਰੇ ਰੋਣ ਲੱਗ ਗਏ ਸੀ ਕਿਉਂਕਿ ਉਸ ਟਾਈਮ ਕੰਡੀਸ਼ਨ ਸੀਰੀਅਸ ਸੀ। ਸਾਨੂੰ ਦੌੜ ਸੀ ਕਿ ਆਪਾਂ ਪਹਿਲੇ ਪੇਸ਼ੈਂਟ ਦੀ ਜਾਨ ਬਚਾ ਲਈਏ, ਲੇਕਿਨ ਇਹਨਾਂ ਨੂੰ ਇੱਕ 20-30 ਰੁਪਏ ਪਿੱਛੇ ਕਿਸੇ ਦੀ ਜਾਨ ਨਾਲ ਕੋਈ ਨਹੀਂ ਹੈਗਾ।